ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਅੱਜ 1 ਅਕਤੂਬਰ ਹੈ ਤੇ ਅੱਜ ਤੋਂ New Zealand ਭਰ ਦੇ ਵਿੱਚ ਕਈ ਬਦਲਾਵ ਹੋਣ ਜਾ ਰਹੇ ਨੇ। ਇਹਨਾਂ ਦੇ ਵਿੱਚ ਪਾਰਕਿੰਗ ਨੂੰ ਲੈ ਕੇ ਕਈ ਵੱਡੇ ਬਦਲਾਅ ਹੋਣ ਜਾ ਰਹੇ ਨੇ। ਅੱਜ ਤੋਂ ਡਿਸੇਬਲ ਪਾਰਕਿੰਗ ਦੇ ਵਿੱਚ ਜੇਕਰ ਤੁਸੀਂ ਬਿਨਾਂ ਪਰਮਿਟ ਦੇ ਪਾਰਕ ਕਰਦੇ ਹੋ ਤਾਂ ਇੱਥੇ ਹੁਣ $150 ਤੋਂ ਵਧਾ ਕੇ ਫਾਈਨ $750 ਕਰ ਦਿੱਤਾ ਗਿਆ। ਯਾਨੀ ਕਿ ਡਿਸੇਬਲ ਪਾਰਕਿੰਗ ਦੇ ਵਿੱਚ ਜੇਕਰ ਤੁਸੀਂ ਬਿਨਾਂ ਪਰਮਿਟ ਦੇ ਪਾਰਕ ਕਰਦੇ ਹੋ ਆਪਣੀ ਕਾਰ ਤਾਂ ਤੁਹਾਨੂੰ ਮੋਟਾ ਜੁਰਮਾਨਾ ਇਸ ਦਾ ਦੇਣਾ ਪਵੇਗਾ। ਡਿਸੇਬਿਲਿਟੀ ਇਸ਼ੂਜ਼ ਮਿਨਿਸਟਰ ਦੇ ਮੁਤਾਬਿਕ ਇਸ ਦੇ ਨਾਲ ਜਿੱਥੇ ਡਿਸੇਬਲ ਲੋਕਾਂ ਨੂੰ ਮਦਦ ਮਿਲੇਗੀ, ਉੱਥੇ ਹੀ ਬਹੁਤ ਸਾਰੇ ਲੋਕਾਂ ਨੂੰ ਇਸ ਦਾ ਖਾਮਿਆਜ਼ਾ ਵੀ ਭੁਗਤਣਾ ਪਏਗਾ ਤੇ ਲੋਕਾਂ ਨੂੰ ਸਬਕ ਵੀ ਮਿਲੇਗਾ। ਉਧਰ ਇਲੀਗਲੀ ਕਾਰ ਪਾਰਕ ਕਰਨ ਦੇ ਲਈ $40 ਤੋਂ ਵਧਾ ਕੇ ਫੀਸ ਹੁਣ $70 ਕਰ ਦਿੱਤੀ ਗਈ ਹੈ। ਅੱਜ ਤੋਂ ਜੇਕਰ ਤੁਸੀਂ ਕਿਤੇ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੀ ਕਾਰ ਪਾਰਕ ਕਰਦੇ ਹੋ ਤਾਂ ਤੁਹਾਨੂੰ $40 ਤੋਂ ਵਧਾ ਕੇ ਜੁਰਮਾਨਾ $70 ਦੇਣਾ ਪਵੇਗਾ।